ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਅੰਦਰ ਬੇਖੌਫ ਚੋਰਾਂ ਦੇ ਹੌਸਲੇ ਦਿਨੋ ਦਿਨੀ ਬੁਲੰਦ ਹੁੰਦੇ ਜਾ ਰਹੇ ਹਨ। ਆਏ ਦਿਨ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਸ਼ੂਗਰ ਮਿਲ ਪੁਲ ਦੇ ਹੇਠਾਂ ਇੱਕ ਖੋਖਾ ਟੀ ਸਟਾਲ ਨੂੰ ਬੀਤੀ ਰਾਤ ਬੇਖੌਫ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਖੋਖੇ ਅੰਦਰ ਪਿਆ ਸਮਾਨ ਤੇ ਨਕਦੀ ਲੈ ਕੇ ਬੇਖੌਫ ਚੋਰ ਫਰਾਰ ਹੋ ਗਏ। ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਖੋਖੇ ਦੇ ਮਾਲਿਕ ਬਬਲੂ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਬੀਤੀ ਰਾਤ ਆਪਣਾ ਖੋਖੇ ਨੂੰ ਬੰਦ ਕਰਕੇ ਗਿਆ ਸੀ ਤੇ ਅੱਜ ਸਵੇਰੇ ਜਦੋਂ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਖੋਖੇ ਤੇ ਆਇਆ ਤਾਂ ਉਸਨੇ ਦੇਖਿਆ ਕਿ ਖੋਖੇ ਦੇ ਜਿੰਦੇ ਟੁੱਟੇ ਹੋਏ ਸਨ ਅਤੇ ਅੰਦਰ ਪਿਆ ਸਾਰਾ ਸਮਾਨ ਖਿਲਰਿਆ ਹੋਇਆ ਸੀ। ਉਸਨੇ ਦੱਸਿਆ ਕਿ ਬੇਖੌਫ ਚੋਰ ਉਸਦੇ ਖੋਖੇ ਦੇ ਅੰਦਰ ਪਿਆ ਸਮਾਨ ਲੈ ਕੇ ਫਰਾਰ ਹੋ ਗਏ। ਉਸਨੇ ਕਿਹਾ ਕਿ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦਿੱਤੀ ਜਾ ਰਹੀ ਹੈ। ਹੋਰ ਇਸ ਬਾਬਤ ਵਧੇਰੇ ਜਾਣਕਾਰੀ ਦਿੰਦਿਆਂ ਖੋਖੇ ਦੇ ਮਾਲਿਕ ਬਬਲੂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਖੁਦ ਹੀ ਸੁਣ ਲਵੋ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
मेरा नाम बबलू है जी।
हाँ जी।
बबलू नाम है जी, भोला टी स्टाल के नाम से दुकान है जी।
हाँ जी, ये मामला क्या है?
सामान ले गया जी, रात दुकान बंद करके गया ਸੀਗਾ और जब सवेरे आया तो देखा ताला टूटा पे, एक साइड का ताला ਵੱਢਿਆ ਹੋਇਆ ਆ तो बाकी ਤੋੜਿਆ ਆ। तीन ਜਿੰਦਾ ਲੱਗਾ ਸੀ ਜੀ। ਗੱਲੇ ਦੇ ਸਮਾਨ ਸੀਗਾ, ਪੈਸੇ ਪੂਸੇ ਵੀ ਥੋੜਾ ਬਹੁਤ, ਤੇ ਸਿਗਰਟਾਂ ਵਗੈਰਾ ਸੀਗਾ, ਥੋੜਾ ਮਹਿੰਗਾ ਮਹਿੰਗੇ ਮਹਿੰਗੇ ਸਿਗਰਟ ਲੈ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਆਪਣਾ ਟੋਟਲ ਦਸ ਪੰਦਰਾਂ ਹਜ਼ਾਰ ਦਾ ਹੋ ਲੱਗੇ ਸੀ, ਟੋਟਲ ਨੁਕਸਾਨ ਹੋਇਆ ਹੈ।
ਤੇ आपको कैसे पता चला?
ਸਵੇਰੇ ਜਦ ਦੁਕਾਨ ਖੋਲਣ ਆਇਆ, ਮੁੰਡਾ ਪਾਣੀ ਉਣੀ ਭਰਨ ਲੱਗਾ ਸੀ, ਮੈਂ ਥੋੜਾ ਬਾਹਰ ਲੇਟ ਆਂਦਾ ਤਾਂ ਦੇਖਿਆ ਮੁੰਡੇ ਨੇ ਜਿੰਦਾ ਉਹ ਗੱਲੇ ਦੇ ਵਿੱਚ ਗੱਲਾ ਵੀ ਤੋੜਿਆ ਹੈ ਜੀ, ਗੱਲਾ ਪੱਟ ਦਿੱਤੇ ਆ। ਉਹਦੇ ਵਿੱਚ ਪੈਸੇ ਪੂਸੇ ਸੀ, ਸਾਰੇ ਕੱਢ ਲਏ ਆ, ਖੁੱਲੇ ਵਗੈਰਾ ਸੀਗੇ ਥੋੜਾ ਬਹੁਤ।
ਕੈਸ਼ ਵੀ ਸੀਗਾ?
ਹਾਂਜੀ।
ਕੈਸ਼ ਵੀ ਸੀਗਾ ਗੱਲੇ ਮੇਂ?
ਕੈਸ਼ ਵੀ ਸੀਗਾ ਜੀ।
ਕਿਤਨਾ ਥਾ?
ਹਜ਼ਾਰ ਪੰਦਰਾਂ ਸੌ ਸੀ।
ਤੇ ਪੁਲਿਸ ਸ਼ਿਕਾਇਤ ਕੀਤੀ?
ਹਾਂਜੀ।
ਪੁਲਿਸ ਨੂੰ ਕੋਈ ਜਾਣਕਾਰੀ ਦੀ?
ਪੁਲਿਸ ਨੇ ਹਲੇ ਨਹੀਂ ਫੋਨ ਕੀਤਾ ਹੈਗਾ ਜੀ।
ਆਏ ਸੀ ਪੁਲਿਸ ਵਾਲੇ?
ਪੁਲਿਸ ਨੂੰ ਕਿਹਾ ਨਹੀਂ ਹੈਗਾ ਹਲੇ, ਮੈਂ ਜਾਣਾ ਸੀ ਰਿਪੋਰਟ ਲਿਖਾਣਾ ਜੀ।